ਜੇ ਮੇਰੀ ਮਦਦ ਭਾਈ ਸਰਬਜੀਤ ਸਿੰਘ ਦਾ ਭਰਾ ਬੋਲ ਦੇਵੇ, ਜਿਹਨੇ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖੀ ਹੈ, ਜਿਹਦੇ ਕਰਕੇ ਇਹ ਸਾਰੇ ਜਿੱਤੇ ਸੀ 1999 'ਚ, ਜਿਹਦੇ ਕਰਕੇ ਜਿੱਤੇ ਆ। ਜੇ ਮੇਰੀ ਮਦਦ ਸੁਖਵਿੰਦਰ ਸਿੰਘ ਕਰ ਦੇਵੇ, ਸਤਵੰਤ ਸਿੰਘ ਦਾ ਭਤੀਜਾ, ਜੇ ਮੇਰੀ ਮਦਦ ਪਰਵਾਨਾ ਜੀ ਕਰ ਦੇਵੇ, ਜੇ ਮੇਰੀ ਮਦਦ ਰਾਜਾ ਰਾਜ ਸਿੰਘ ਕਰ ਦੇਵੇ, ਜੇ ਮੇਰੀ ਮਦਦ ਆਪਣਾ ਅੰਮ੍ਰਿਤਪਾਲ ਦਾ ਪਰਿਵਾਰ ਕਰ ਦੇਵੇ, ਜੇ ਮੇਰੀ ਮਦਦ ਨਿਹੰਗ ਸਿੰਘ ਕਰ ਦੇਣ, ਜੇ ਮੇਰੀ ਮਦਦ ਭਾਈ ਮਨਜੀਤ ਸਿੰਘ, ਜਿਹਦਾ ਭਰਾ ਸ਼ਹੀਦ ਹੋਇਆ ਗੋਲੀਆਂ ਦੇ ਵਿੱਚ ਸਿੱਧਾ ਲੜਿਆ, ਜੇ ਉਹਦਾ ਭਤੀਜਾ ਮੇਰੀ ਮਦਦ ਕਰ ਦੇਵੇ ਤੇ ਫੇਰ ਮੈਂ ਪੰਥ ਨਹੀਂ ਆ। ਤੇ ਜੇ ਇਹਨਾਂ ਦੀ ਮਦਦ ਕਰ ਦੇਵੇ, ਮੈਂ ਨਾਂ ਨਹੀਂ ਲੈਂਦਾ, ਸਾਰਿਆਂ ਨੂੰ ਪਤਾ ਹੈ, ਜੇ ਇਹਨਾਂ ਦੀ ਮਦਦ ਕਰ ਦੇਵੇ, ਇਹਨਾਂ ਦੀ ਮਦਦ ਢੀਂਡਸਾ ਸਾਹਿਬ ਕਰ ਦੇਣ, ਇਹਨਾਂ ਦੀ ਮਦਦ ਕੋਈ ਕਾਂਗਰਸ ਵਾਲਾ ਕਰ ਦੇਵੇ, ਇਹਨਾਂ ਦੀ ਮਦਦ ਕੋਈ ਬੀਜੇਪੀ ਵਾਲਾ ਕਰ ਦੇਵੇ, ਇਹਨਾਂ ਦੀ ਮਦਦ ਕੋਈ ਵੀ ਕਰ ਦੇਵੇ, ਇਹਨਾਂ ਦੀ ਮਦਦ।